ਟਾਕੀ ਖੋਲੋ। ਮੰਮੀ ਨੂੰ ਗਿਫਟ ਦੇ ਰਹੇ। ਅੱਜ ਟੈਡੀ ਡੇ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਤੁਹਾਡੀ ਦੁਆਵਾਂ ਦੇ ਨਾਲ ਬਹੁਤ ਵਧੀਆ। ਗੁਰਦੁਆਰਾ ਸਾਹਿਬ ਅਸੀਂ ਜਾਏ ਸੀ ਤੇ ਇਬਾਦਤ ਨੂੰ ਵੀ ਲੈ ਕੇ ਗਏ ਸੀ ਆਪਣੇ ਬਾਬਾ ਜੀ ਦੇ ਘਰੇ। ਤੇ ਹੁਣ ਆ ਰਹੇ ਨੇ ਪਾਪਾ। ਪਾਪਾ ਕਹਿੰਦੇ ਨੀਚੇ ਆ ਜਾਓ, ਕੋਈ ਸਬਜ਼ੀਆਂ ਸੁਬਜ਼ੀਆਂ ਚੱਕਣੀਆਂ ਨੇ। ਆ ਚੁੱਕੇ ਨੇ ਪਾਪਾ, ਕਿਉਂਕਿ ਸਵੇਰੇ ਅਸੀਂ ਜਾਣਾ ਹੈ ਗੁਰਦੁਆਰਾ ਅਨੰਦਪੁਰ ਸਾਹਿਬ ਦਰਸ਼ਨ ਕਰਨ ਵਾਸਤੇ। ਤੇ ਇਬਾਦਤ ਪਹਿਲੀ ਵਾਰ ਜਾਏਗੀ ਸਾਡੇ ਪਿਤਾ ਜੀ ਦੇ ਘਰੇ, ਸਾਡੀ ਨਗਰੀ, ਸਾਡੇ ਦਸ਼ਮ ਪਿਤਾ ਜੀ ਦੇ ਘਰ, ਜੋ ਅਨੰਦਪੁਰ ਵਾਸੀ ਨੇ, ਉੱਥੇ ਜਾਣਾ ਕੱਲ। ਤੇ ਹੁਣ ਮੈਂ ਤੇ ਮੰਮੀ ਜਾਈਏ ਪਹਿਲਾਂ ਥੱਲੇ, ਪਾਪਾ ਨੇ ਬੁਲਾਇਆ। ਲੇਟ ਹੋ ਗਏ ਤਾਂ ਪਾਪਾ ਆਪ ਹੀ ਚੱਕ ਲਿਆਣਗੇ ਸਾਰਾ ਸਮਾਨ, ਉਹ ਫੋਨ ਨਹੀਂ ਕਰਨਗੇ। ਚਲੀ ਮਾਤਾ? ਚਲੋ ਜੀ, ਚਲੋ। ਦਿਨ ਖੜੇ। ਅੱਛਾ, ਮੈਂ ਰੋਸ਼ਨੀ ਹੋਈ ਪਈ ਨਾ, ਮੈਨੂੰ ਲੱਗਾ ਮੈਂ ਦਿਨ ਚੜਿਆ ਕਿਤੇ ਬਾਹਰ। ਚਲੋ ਜੀ, ਚਲੋ ਜੀ ਮਾਤਾ ਜੀ, ਚਲੋ ਜੀ, ਚਲੋ। ਸਟੈਪਾਂ ਦੇ ਨਾਲ ਤੁਹਾਡੇ ਗਾਣਾ ਗਾ ਰਿਹਾ। ਯੇ ਯੇ। ਸਰਦਾਰ ਸਾਹਿਬ ਪਹੁੰਚ ਗਏ ਨੇ, ਸਰਪੰਚ ਸਾਹਿਬ, ਇਹ ਸਰਪੰਚ ਸਾਹਿਬ ਆ ਗਏ। ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ। ਮਿਲੋ ਮੰਮੀ, ਮਿਲੋ, ਮਿਲੋ, ਮਿਲੋ। ਟਾਕੀ ਖੋਲੋ।
ਸਤਿ ਸ਼੍ਰੀ ਅਕਾਲ ਜੀ।
ਮੰਮੀ ਨੂੰ ਗਿਫਟ ਦੇ ਰਹੇ। ਅੱਜ ਟੈਡੀ ਡੇ ਹੈ, ਅੱਜ ਟੈਡੀ ਡੇ ਹੈ। ਡੈਡੀ ਨੇ ਟੈਡੀ ਡੇ 'ਚ ਕੀ ਦਿੱਤਾ ਮੰਮੀ ਨੂੰ?
ਸਤਿ ਸ਼੍ਰੀ ਅਕਾਲ।
ਬਸ ਭਈਆ, ਇਬਾਦਤ ਫਿਰ।
ਇਹ ਇਬਾਦਤ।
ਇਬਾਦਤ ਮੇਰੇ ਲਈ ਥੋੜੀ ਲਿਆਂਦਾ, ਇਬਾਦਤ ਲਈ ਲਿਆਂਦਾ।
ਸਤਿ ਸ਼੍ਰੀ ਅਕਾਲ ਪਾਪਾ। ਹੈਂ?
ਇਬਾਦਤ ਭਾਈ।
ਕਿੱਥੋਂ ਆ ਰਹੇ ਹੋ ਤੁਸੀਂ?
ਇੱਧਰ ਦੇਖੀ, ਕੀ ਕੀ ਸਮਾਨ ਚੁੱਕ ਲਿਆਏ ਨੇ ਉਹ। ਇਹ ਕੀ ਸੰਤਰੇ।
ਓਏ ਦਾਦੂ, ਓਏ ਖੁਸ਼ ਹੋ ਰਹੀ ਓਏ।
ਦੇਖ ਰਹੀ ਉਹਨੂੰ, ਧਿਆਨ ਨਾਲ ਦੇਖ ਰਹੀ ਉੱਪਰ।
ਉਲਟਾ ਕਰੋ, ਮੂੰਹ ਵਾਲਾ ਪਾਸਾ ਉਧਰ ਕਰੋ ਨਾ।
ਹਾਂ, ਇੱਧਰ ਹੀ ਆ।
ਅੱਛਾ, ਦੋਨੋਂ ਪਾਸੇ ਮੂੰਹ ਹੈ।
ਹਾਂ, ਦੋਨੋਂ ਸਾਈਡ ਆ ਇਹਦੇ।
ਇਹ ਕੈਸਾ ਡੱਡੂ ਹੈ? ਓਏ, ਹੱਸ ਰਹੀ ਓਏ। ਆ ਖੁਸ਼ ਹੋ ਰਹੀ ਕਿੰਨੀ ਓਏ। ਓ ਮਾਈ ਗੁੱਡਨੈਸ।
ਦਾਦੂ ਲੈ ਕੇ ਆਏ ਸੀ ਹੈ ਇਬਾਦਤ ਜੀ। ਦਾਦੂ, ਵਾਓ।
ਹਾਏ, ਸਮਾਈਲਿੰਗ।
ਦਾਦੂ, ਵਾਓ। ਪਰੀ ਲੈ ਕੇ ਆਈ ਦਾਦੂ ਲਈ ਪਰੀ। ਹਾਏ ਹਾਏ।
ਓਏ ਕਾਕੂ।
ਹੈਂ?
ਹੈਂ?
ਮੰਮੀ ਦੇਖੋ ਕਿੰਨੀ ਜ਼ਿਆਦਾ ਖੁਸ਼ ਹੋ ਰਹੀ ਏ। ਇਹਦੇ ਨਾ ਝੂਲੇ ਨਾਲ ਬੰਨ੍ਹਦੇ ਨੇ ਕਿਨੂੰ ਇਹ।
ਓਏ ਓਏ ਓਏ, ਬਚ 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 ਸੋਨੇ।
ਖੁਸ਼ ਹੋ ਰਹੀ ਹੈ
ਬੜੀ ਖੁਸ਼ ਹੋ ਰਹੀ ਏ, ਬਹੁਤ ਜ਼ਿਆਦਾ।
ਬਚ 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 ਬਚ।
ਦੇਖ ਦੇਖ ਕੇ ਉਹਨੂੰ ਹੈ।
ਹਾਂ, ਚਲੋ।
ਓਏ ਓਏ ਓਏ।
ਟੁੱਟ ਗਿਆ ਨਾ ਤੁਹਾਡਾ ਉਹ ਸਰਪ੍ਰਾਈਜ਼।
ਹਾਂ,
ਸਰਪ੍ਰਾਈਜ਼।
ਨਾ ਟੁੱਟਿਆ ਤਾਂ ਨਹੀਂ ਸੀਗਾ, ਪਰ ਜਦੋਂ ਮੈਂ ਬਨੂੜ ਤੋਂ ਟੱਪਿਆ ਕਹਿੰਦੇ ਹੈਂ।
ਆ
ਮੈਂ ਦੱਸਦਾ ਕੀ ਹੋਇਆ।
ਹੈਂ,
ਮੰਮੀ ਨੇ ਪਾਪਾ ਨੂੰ ਫੋਨ ਕੀਤਾ। ਮੰਮੀ ਦਾ ਅੱਜ ਬੀਪੀ ਚੈੱਕ ਕੀਤਾ, ਮੰਮੀ ਦਾ ਹੁਣ ਬਿਲਕੁਲ ਨਾਰਮਲ ਹੋਇਆ ਪਿਆ ਬੀਪੀ। ਜਦੋਂ ਯਾਦ ਹੈ ਤੁਹਾਨੂੰ ਪਟਿਆਲੇ ਗਏ ਸੀ ਚੈੱਕ ਕਰਾਉਣ ਵਾਸਤੇ, ਬੜਾ ਹਾਈ ਹੋਇਆ ਸੀ, ਹੁਣ ਬਿਲਕੁਲ ਨਾਰਮਲ ਹੋ ਗਿਆ।
ਹਾਂ ਹਾਂ ਬਾਬਾ,
ਤੇ ਮੰਮੀ ਨੇ ਪਾਪਾ ਨੂੰ ਫੋਨ ਕੀਤਾ ਵੀ ਮੇਰਾ ਨਾ ਬੀਪੀ ਬਹੁਤ ਜ਼ਿਆਦਾ ਵਧਿਆ ਪਿਆ। ਪਾਪਾ ਕਹਿੰਦੇ ਹੈਂ?
ਹਾਂ,
ਪਾਪਾ ਕਹਿੰਦੇ ਮੈਂ ਆ ਰਿਹਾ, ਹੁਣੇ ਹੀ ਆ ਰਿਹਾ।
ਅੱਛਾ,
ਤੇ ਮੰਮੀ ਕਹਿੰਦੇ ਮੈਂ ਨਹੀਂ, ਤੁਸੀਂ ਰਹਿਣ ਦਿਓ, ਮੈਂ ਸ਼ਿੱਪੀ ਨੂੰ ਕਹਿ ਦਿੰਦੀ ਆ ਮੈਨੂੰ ਹੁਣੇ ਛੱਡ ਜਾਏਗਾ ਘਰੇ, ਫਿਰ ਆਪਾਂ ਚੈੱਕ ਕਰਾ ਲਾਂਗੇ ਸਵੇਰੇ।
ਹਾਂ ਬੇਟੇ,
ਵੀ ਹੁਣ ਪਾਪਾ ਉਧਰੋਂ ਪਾਪਾ ਆ ਰਹੇ ਸੀ ਇੱਧਰ ਮੋਹਾਲੀ ਨੂੰ। ਪਾਪਾ ਨੇ ਸਾਨੂੰ ਦੱਸਿਆ ਨਹੀਂ ਹੋਇਆ ਸੀ ਕਿਸੇ ਨੂੰ। ਪਾਪਾ ਨੇ ਨਾਲ ਦੀ ਨਾਲ ਮੰਮੀ ਦੱਸਦਾ, ਯਾਰ ਮੈਂ ਆ ਰਿਹਾ, ਇੱਥੇ ਆ ਰਿਹਾ, ਮੈਂ ਰਸਤੇ 'ਚ ਬਨੂੜ ਕੋਲ ਪਹੁੰਚ ਗਿਆ। ਕਿਤੇ ਪਾਪਾ ਸੋਚਦੇ ਕਿਤੇ ਇਹ ਵੀ ਨਾ ਤੁਰ ਪੈਣ ਉਧਰ ਨੂੰ। ਪਰ ਮੰਮੀ ਨੇ ਖਤਰਨਾਕ ਹੈ ਤਰੀਕੇ ਨਾਲ ਡੈਡੀ ਨੂੰ ਡਰਾਤਾ। ਤੇ ਫਿਰ ਡੈਡੀ ਨੇ ਉਹ ਟੈਡੀ ਵਾਲਾ ਗਿਫਟ ਦਿੱਤਾ ਮੰਮੀ ਨੂੰ, ਹੈ ਵੈਲੈਂਟਾਈਨ ਡੇ ਵਾਲਾ ਗਿਫਟ।
ਇਹ ਤਾਂ ਇਬਾਦਤ ਦਾ ਮੇਰਾ ਥੋੜੀ ਹੈ।
ਇਬਾਦਤ ਦਾ ਬਈ।
ਫੜਾਇਆ ਤਾਂ ਤੁਹਾਨੂੰ ਸੀ ਬੜੇ ਪਿਆਰ ਨਾਲ ਹੈ।
ਫਿਰ ਉਹ ਆਹੋ ਫੜ ਕੇ ਤੁਹਾਡੀ ਗੱਡੀ ਵਿੱਚ ਸੀ, ਫਿਰ ਫੜਨਾ ਹੀ ਤਾਂ ਸੀ, ਹੁਣ ਹੋਰ
ਹਾਂ ਬਈ,
ਇਹ ਤਾਂ ਹੈ।
ਕੀ ਕਰਦੇ।
ਆਹੋ, ਸਹੀ ਗੱਲ।
ਮੈਂ ਕੋਈ ਛੋਟਾ ਨਹੀਂ ਆਣਾ, ਮੈਂ ਉਹ
ਓ ਬਾ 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 ਬਾ।
ਉਹ ਕਿਵੇਂ ਖੜਾ ਹੋਇਆ ਦੇਖੋ, ਆਕੜ ਕੇ ਉਹਦੇ ਕੋਲ
ਹੂੰ
ਹੱਸ ਰਿਹਾ ਤਾਂ। ਇਹ ਬੜੀ ਖੁਸ਼ ਹੋਈ ਹੁਣ ਦੇਖ ਕੇ।
ਆਹੋ,
ਇਹਨੂੰ ਇਹੋ ਜਿਹੀਆਂ ਚੀਜ਼ਾਂ ਵਧੀਆ ਲੱਗਦੀਆਂ ਨੇ ਨਾ ਬੱਚਿਆਂ ਨੂੰ।
ਹੂੰ
ਬੱਚਿਆਂ ਨੂੰ ਇਹ ਰੰਗ ਬਿਰੰਗੀਆਂ ਚਿਲਕੜੀਆਂ ਫਿਲਕੜੀਆਂ ਚੀਜ਼ਾਂ ਅੱਛੀਆਂ ਲੱਗਦੀਆਂ ਨੇ ਨਾ।
ਹੂੰ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ,
ਦੇਖ, ਇਹ ਕਵਰ ਹੋ ਗਿਆ ਨੀ ਕਿ ਨਹੀਂ, ਜਦੋਂ ਦੇਖ ਲੈ ਕਿਵੇਂ ਖੁਸ਼ ਹੋਈ।
ਸਹੀ ਗੱਲ। ਇਹਦੀ ਇੱਕ ਸਮਾਈਲ ਨੇ ਤਾਂ ਪੈਸਾ ਕਵਰ ਕਰਤਾ।
ਪੈਸੇ ਕਵਰ ਹੋ ਗਏ।
ਕਵਰ ਹੋ ਗਏ, ਬਸ ਹੋ ਗਿਆ ਕਵਰ।
ਹਾਂ,
ਮੈਂ ਇੱਥੇ ਓਏ ਮੇਰਾ ਮਾਪੂ।
ਇਹ ਹੈ ਦਾਦੂ ਦਾ ਖਿਡੌਣਾ, ਇਹ ਹੈ ਦਾਦੂ ਦਾ ਖਿਡੌਣਾ, ਦਾਦੂ ਦਾ ਖਿਡੌਣਾ,
ਅੱਗੇ ਪਾਪਾ ਆਂਦੇ ਨਹੀਂ ਹੁੰਦੇ ਸੀ। ਐ ਮੰਮੀ, ਜਿੰਨੇ ਮਰਜ਼ੀ ਫੋਨ ਕਰ ਲਓ, ਪਾਪਾ ਆ ਜਾਓ,
ਹੈਂ,
ਦਾਦੂ ਦਾ ਖਿਡੌਣਾ,
ਪਾਪਾ ਆ ਜਾਓ, ਪਾਪਾ ਆਂਦੇ ਨਹੀਂ ਹੁੰਦੇ ਸੀ।
ਆਹੋ ਆਹੋ,
ਹੁਣ ਸਰਪ੍ਰਾਈਜ਼ ਦਿੰਦੇ ਨੇ ਆ ਕੇ।
ਦਾਦੂ ਦਾ ਖਿਡੌਣਾ,
ਹੁਣ ਚੁੱਪਚਾਪ ਹੀ ਆ ਜਾਂਦੇ ਨੇ।
ਓ ਮੇਰੇ ਦਾਦੂ ਦਾ
ਸਹੀ ਹੈ, ਸਹੀ ਹੈ।
ਪੋਤੀ ਕਰਕੇ ਆਉਂਦੇ ਨੇ,
ਖਿਡੌਣਾ,
ਹੈਂ?
ਆਪਣੀ ਪੋਤਰੀ ਕਰਕੇ ਦੌੜੇ ਆਉਂਦੇ ਨੇ।
ਮੇਰੇ ਦਾਦੂ ਦਾ ਖਿਡੌਣਾ, ਇਹ
ਹਾਂ,
ਕੋਈ ਫਿਲਮ ਲਾ ਦਿਓ।
ਮੇਰਾ ਦਾਦੂ ਹੈ,
ਕਿਹੜੀ ਲਾਵਾਂ ਦੱਸੋ? ਸਲਾਰ ਲਾ ਦਾਂ?
ਹੈਂ, ਸਲਾਰ?
ਸਲਾਰ
ਮੇਰੇ ਦਾਦੂ ਦਾ ਖਿਡੌਣਾ ਆ ਗਿਆ।
ਲਾਣਾ, ਇੱਕ ਫਿਲਮ ਲਾ ਦੇਣਾ ਵਧੀਆ।
ਕਿਹੜੀ ਸਲਾਰ?
ਹੈਗੀ ਹੈਗੀ ਇੱਕ।
ਹਾਂ, ਕੀ ਦੇਖ ਰਿਹਾ ਤੂੰ ਉਧਰ? ਹੈਂ, ਇੱਧਰ ਲਾਓ ਬਈ, ਇੱਧਰ ਇੱਧਰ ਰੱਖੋ ਇਹਨੂੰ, ਇੱਧਰ ਉਹ ਟੈਡੀ ਇੱਧਰ ਹੀ ਦਿਓ।
ਇਹ ਹੁਣ ਨਹੀਂ, ਇਹਨੇ ਬੜੇ ਥਾਂ ਤੇ ਮੂੰਹ ਘੁਮਾਉਣਾ ਹੈ। ਇੱਧਰ ਰੱਖਾਂਗੇ ਤੇ ਕਿੱਧਰ ਹੋਰ ਘੁਮਾ ਲੇਗੀ।
ਹਾਂ
ਐਵੇਂ ਘੁਮਾਉਂਦੀ ਰਹਿੰਦੀ ਮੂੰਹ ਨੂੰ।
ਹੂੰ ਹੂੰ ਪਾਪਾ ਓਏ, ਓਏ ਪਾਪਾ, ਸੋਨੇ ਪਾਪਾ, ਓਏ ਮੇਰੇ ਦਾਦੂ, ਦਾਦੂ ਜੀ, ਦਾਦੂ ਜੀ, ਗੁਗਲੋ।
ਦਾਦੂ।
ਖਾਣਾ ਕਿੱਥੇ ਫਿਰ ਮੈਂ ਡੈਡੀ ਨੂੰ।
ਮੈਂ ਤਾਂ ਪੱਗ ਬੰਨ੍ਹ ਕੇ ਤਿਆਰ ਬੈਠਾ ਸਵੇਰ ਦਾ, ਲੇਕਿਨ ਅੱਜ ਕਿਤੇ ਜਾਣਾ ਸੀ, ਜਾ ਨਹੀਂ ਪਾਏ। ਕਾਰਨ ਉਹਦੇ ਪਿੱਛੇ ਇਹ ਸੀ ਕਿ ਸਾਡੀ ਇਬਾਦਤ ਨੂੰ ਥੋੜ੍ਹੀ ਜਿਹੀ ਜ਼ੁਕਾਮ ਤੇ ਖਾਂਸੀ ਆ ਰਹੀ ਸੀ। ਅਸੀਂ ਸੋਚਿਆ ਵੀ ਰਹਿਣ ਦਿੰਦੇ ਹਾਂ, ਕਿਉਂਕਿ ਅਸੀਂ ਜਾਣਾ ਸੀ ਅਨੰਦਪੁਰ ਸਾਹਿਬ। ਪਾਪਾ ਨੇ ਆ ਕੇ ਸਰਪ੍ਰਾਈਜ਼ ਦਿੱਤਾ ਮੰਮੀ ਨੂੰ, ਸਾਨੂੰ ਪਤਾ ਨਹੀਂ ਪਾਪਾ ਨੇ ਆਉਣਾ। ਤੇ ਅਨੰਦਪੁਰ ਸਾਹਿਬ ਜਾਣ ਦਾ ਸਾਡਾ ਪਲਾਨ ਇਸ ਕਰਕੇ ਕੈਂਸਲ ਹੋ ਗਿਆ। ਇਬਾਦਤ ਨੂੰ ਖਾਂਸੀ ਆ ਰਹੀ ਸੀ, ਮੈਂ ਕਿਹਾ ਠੰਡ ਨਾ ਲੱਗ ਜੇ ਇਹਨੂੰ ਜ਼ਿਆਦਾ, ਥੋੜ੍ਹੀ ਜਿਹੀ ਖਾਂਸੀ ਹੈ ਤੇ ਖਾਂਸੀ ਦੇ ਨਾਲ ਜੋ ਮੈਨੂੰ ਪਤਾ ਥੋੜ੍ਹਾ ਜਿਹਾ ਜ਼ੁਕਾਮ ਜਿਹਾ ਹੋ ਜਾਂਦਾ ਵੀ ਇਸ ਤੋਂ ਪਹਿਲਾਂ ਵੀ ਇਹਨੂੰ ਜ਼ਿਆਦਾ ਖਾਂਸੀ ਲੱਗ ਜੇ ਜਾਂ ਜ਼ੁਕਾਮ ਲੱਗ ਜੇ ਐਵੇਂ, ਤੁਹਾਨੂੰ ਪਤਾ ਹਵਾ 'ਤੇ ਜਾਣਾ। ਫਿਰ ਪਲਾਨ ਇਹ ਬਣਾਇਆ ਜੀ ਪੇਪਰਾਂ ਤੋਂ ਬਾਅਦ, ਬੱਚਿਆਂ ਦੇ ਪੇਪਰ ਸਟਾਰਟ ਹੋਏ ਪਏ ਨੇ ਅਗੰਬਰਮ ਦੇ, ਪਰ ਸਾਰੇ ਇਕੱਠੇ ਚਲੇ ਜਾਵਾਂਗੇ। ਸੋ ਪਾਪਾ ਵੀ ਕਹਿੰਦੇ ਨਹੀਂ ਜਾਣਾ, ਨਹੀਂ ਜਾਣਾ ਬਿਲਕੁਲ, ਮੰਮੀ ਵੀ ਕਹਿੰਦੇ। ਸੋ ਪਾਪਾ ਤੇ ਮੰਮੀ ਕਹਿੰਦੇ ਨਹੀਂ ਜਾਣਾ ਬਿਲਕੁਲ। ਸੋ ਆਪਾਂ ਇਸ ਗੱਲ ਨੂੰ ਰੈਡੀ ਕਰਦੇ ਹਾਂ। ਤੇ ਹੁਣ ਮੈਂ ਅਲਮਾਰੀ ਸਾਫ਼ ਕਰਦਾ, ਜਿਹੜੀ ਅਲਮਾਰੀ ਅੰਦਰ ਰੱਖਾਂ ਬਾਬਾ ਜੀ ਦੇ ਕਮਰੇ 'ਚ, ਬਾਹਰ ਪਈ ਹੋਈ ਹੈ ਕਿਉਂਕਿ ਕਾਫੀ ਚਿਰ ਦੀ ਬਾਹਰ ਹੀ ਰੱਖ ਰੱਖੀ ਹੈ। ਮੰਮੀ ਤੇ ਪਾਪਾ ਆਰਾਮ ਨਾਲ ਫਿਲਮ ਦੇਖ ਰਹੇ ਨੇ, ਕਿਹੜੀ ਫਿਲਮ ਹੈ ਇਹ ਨਹੀਂ ਪਤਾ। ਮੰਮੀ ਸੁੱਤੇ ਪਏ ਨੇ, ਪਾਪਾ ਫਿਲਮ ਦੇਖ ਰਹੇ ਨੇ। ਮੈਂ ਕਰਾਂ ਅਲਮਾਰੀ ਦੇ ਸਟਿੱਕਰ ਉਤਾਰਾਂ, ਕਿਉਂਕਿ ਅੰਦਰ ਜਿਹੜੀ ਆਏ ਹੋਏ ਹੋਏ ਓਏ ਹੋਏ ਹੋਏ, ਇਬਾਦਤ ਦਾ ਡੋਰੇਮੋਨ ਉਤਰ ਗਿਆ। ਅੰਦਰ ਸਟਿੱਕਰ ਬਹੁਤ ਲੱਗੇ ਹੋਏ ਨੇ, ਉਤਾਰਨੇ ਪੈਣਗੇ ਆਲੇ ਸਾਰੇ। ਦੇਖੋ ਕਿੰਨੀ ਚੇਪੀਆਂ ਜਿਹੀਆਂ ਨੇ, ਇਹ ਉਤਾਰ ਲਈਏ ਇੱਕ ਵਾਰੀ। ਪਾਪਾ ਲੱਗੇ ਪਏ ਨੇ ਉਤਾਰਨ, ਮੰਮੀ ਮੈਨੂੰ ਦੇਖ ਕੇ ਵੀ ਮੇਰਾ ਮੁੰਡਾ ਵਿਚਾਰਾ ਮਿਹਨਤ ਕਰ ਰਿਹਾ, ਮੈਂ ਜਾ ਕੇ ਉਤਾਰਾਂ, ਹੈਨਾ। ਲਓ ਜੀ, ਡੈਡੀ ਨੇ ਉਤਾਰਤੀ ਯਾਰ, ਐਨ ਚਮਕ ਗਈ ਅਲਮਾਰੀ, ਸਾਫ਼ ਹੋ ਗਈ ਪੂਰੀ ਤਰ੍ਹਾਂ, ਅੰਦਰੋਂ ਵੀ ਲੈਮੀਨੇਸ਼ਨ ਉਤਰ ਗਈ। ਇਹਨੂੰ ਅੰਦਰ ਰੱਖੀਏ ਪਾਪਾ ਹੁਣੇ ਹੀ।
ਆ ਰਹਿ ਗਿਆ ਇੱਕ ਪਾਸਾ ਬਸ।
ਰੱਖ ਦੇ।
ਕਿਹੜਾ
ਇਹੀ ਆ ਸੀ।
ਹਾਂ, ਅਵੇ ਰਹਿ ਗਿਆ।
ਇਹ ਰਹਿ ਗਿਆ? ਮੈਂ ਨਾ ਅੰਦਰ ਸਫਾਈ ਕੇ ਦੇਖਾਂ ਅੰਦਰ ਕੀ ਹੈ, ਟੈਚੀਆਂ ਟੂਚੀਆਂ ਪਰਾਂ ਕਰਾਂ ਇੱਧਰੋਂ। ਓਏ ਹੋਏ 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 ਹੋਏ, ਇਹ ਬਲਬ ਹੋ ਗਈ ਸਾਫ਼ ਪੂਰੀ, ਘੈਂਟ ਅਲਮਾਰੀ ਬਣ ਗਈ। ਦੇਖੋ ਜੀ, ਬੱਲੇ ਬੱਲੇ ਹੋ ਗਈ ਜੀ, ਡੈਡੀ ਨੇ ਕਰਤੀ ਪੂਰੀ ਸਾਫ਼। ਮੈਂ ਸੋਚਿਆ ਇੱਕ ਵਾਰੀ ਕਾਲੀਨ ਮਾਰ ਕੇ ਨਾ ਚੰਗੀ ਤਰ੍ਹਾਂ ਐਨ ਸਾਫ਼ ਹੋ ਜੂਗੀ।
ਅੰਦਰ ਹੀ ਮਾਰ ਲਈ ਬਸ।
ਅੰਦਰ ਹੀ, ਹਾਂ ਅੰਦਰ ਰੱਖਦੇ ਆ ਪਾਪਾ ਇਹਨੂੰ ਲਿਆ ਕੇ। ਇਹ ਬਾਹਰ ਰਸਤਾ ਬਲੋਕ ਹੋ ਰਿਹਾ। ਹੁਣ ਇਧਰੋਂ ਸੈਟਿੰਗ ਕਰਨੀ ਹੈ, ਸਾਰਾ ਕੱਪੜਾ ਕੁਪੜਾ ਕਰਨਾ।
ਕੱਪੜਾ ਮਾਰਨ ਵਾਲਾ ਥੋੜਾ ਜਿਹਾ।
ਅਲਮਾਰੀ ਇੱਥੇ ਆ ਗਈ, ਹੁਣ ਇੱਥੇ ਸੈਟਿੰਗ ਕਰਨੀ ਹੈ। ਇੱਥੇ ਵਿਛਾਵਾਂਗੇ ਪ੍ਰੋਪਰ ਵੇ ਦੇ ਨਾਲ, ਸੀਟਿੰਗ ਏਰੀਆ ਬਣਾਵਾਂਗੇ, ਗੱਦੇ ਗੁੱਦੇ ਵਿਛਾਵਾਂਗੇ ਇੱਧਰ ਪਰਦਿਆਂ ਦਾ। ਹਾਂ, ਉਹ ਪ੍ਰੋਪਰ ਬਣ ਜਾਏਗਾ ਨਾ ਫਿਰ, ਵਧੀਆ ਬਣ ਜਾਣਾ ਇੱਥੇ। ਪਾਠ ਤੇ ਆਰਾਮ ਨਾਲ ਬੈਠ ਕੇ ਇਹਨਾਂ ਨੂੰ ਗਰਮੀਆਂ 'ਚ ਏਸੀ ਚੱਲਿਆ ਕਰੇਗਾ ਨਾ, ਤਾਂ ਵੀ ਅੰਦਰ ਠੰਡਕ ਜਾਇਆ ਕਰੇਗੀ ਪ੍ਰੋਪਰ, ਕਿ ਨਹੀਂ? ਮੰਮੀ ਸਵੇਰੇ ਸਵੇਰੇ ਗਾਜਰ ਮਟਰ ਤਿਆਰ ਕਰ ਰਹੇ ਨੇ, ਤੜਕੇ ਤੜਕੇ ਉੱਠ ਕੇ ਗਾਜਰਾਂ ਮਟਰਾਂ ਦੀ ਸਬਜ਼ੀ। ਮੰਮੀ ਚਾਹ ਪੀ ਲਓ, ਮਤਲਬ ਮੈਨੂੰ ਚਾਹ ਪਿਲਾ ਦਿਓ, ਪੀ ਲਓ ਤੁਸੀਂ ਤਾਂ। ਇੱਧਰ ਚੁਪਹਿਰਾ ਸਾਹਿਬ ਦਾ ਪਾਠ ਚੱਲਦਾ ਹੈ ਸਵੇਰੇ ਸਵੇਰੇ।
ਏਦਾਂ ਵਾ। ਤੇ ਵੱਜਦੇ ਕਿੱਦਾਂ ਵਾ ਇਹ?
ਹੋਰ ਖੜਾ ਪਿੱਛੋਂ ਚਾਬੀ ਹੈ, ਘੁਮਾਓ, ਚਾਬੀ ਭਰਨੀ ਪੈਂਦੀ ਇਹਦੀ।
ਅੱਛਾ।
ਨਹੀਂ ਘੱਟ
ਹੂੰ
ਸੋਹਣੀ ਹੈ ਨਾ ਚੀਜ਼।
ਹੂੰ
ਇਹਨੂੰ ਜ਼ਿਆਦਾ ਉੱਚਾ ਟੰਗ ਨਹੀਂ ਸਕਦੀ ਕਿਉਂਕਿ ਲਾਗੇ ਛਾਗੇ, ਕਿਉਂਕਿ ਜੇ ਚਾਬੀ ਦੇਣੀ ਹੈ ਨਾ ਫਿਰ ਤਾਂ ਕਰਕੇ।
ਹੂੰ। ਮੇਰੀ ਗੱਲ ਸੁਣੋ, ਮੇਰੇ ਸਿਰ ਨੂੰ ਤੇਲ ਲਾ ਦਿਓ।
ਲਾ ਦਿੰਦੀ ਆ।
ਮੈਂ ਸਿਰ ਧੋਇਆ, ਮੈਂ ਸਿਰ ਨੂੰ ਤੇਲ ਲਾਓ, ਫਿਰ ਮੈਂ ਜਾ ਕੇ ਕੰਮ ਕਰੀਏ।
ਮੈਂ ਨੀ ਨਹਾਤਾ ਸਿਰ, ਸਿਰ ਨਹਾਉਣ ਦਾ ਟਾਈਮ ਨਹੀਂ ਲੱਗਦਾ। ਮਸਾਂ ਸਵੇਰੇ ਸਵੇਰੇ ਉੱਠ ਕੇ ਜਲਦੀ ਜਲਦੀ ਨਹਾਈਦਾ ਵਾ, ਸਿਰ ਨਹਾਤਾ ਹੀ ਨਹੀਂ ਜਾਂਦਾ।
ਤੇਲ ਮੈਂ ਤਾਂ ਤੁਸੀਂ ਲਾ ਹੁਣ ਹੀ ਲਾ ਦੋਗੇ ਕਿ ਬਾਅਦ ਚ ਲਾਓਗੇ?
ਤੇਲ ਲਾ ਦਿੰਦੀ ਆ ਹੁਣੇ।
ਹਾਂ, ਲਾ ਦਿਓ ਫਿਰ, ਮੈਂ ਐਡੀਟਿੰਗ ਵੀ ਕਰਨੀ ਹੈ ਯਾਰ।
ਹਾਏ ਸੋ ਜੀ।
ਸਹੀ ਗੱਲ ਹੈ।
ਮਤਲਬ ਨਾ ਦਿਨਾਂ ਦਾ ਸਾਨੂੰ ਜਮਾ ਪਤਾ ਨਹੀਂ ਲੱਗ ਰਿਹਾ ਹੈਗਾ। 2-3 ਦਿਨ ਹੋ ਗਏ ਵਲੌਗ ਵੀ ਨਹੀਂ ਸ਼ੂਟ ਹੋ ਪਾ ਰਿਹਾ ਤੇ ਬਸ ਏਦਾਂ ਹੀ ਉਲਝੇ ਜਿਹੇ ਰਹੀਦਾ ਵਾ ਥੋੜਾ ਜਿਹਾ ਇਬਾਦਤ ਕਰਕੇ ਆਪਾਂ, ਹਨਾ। ਤੇ ਚਲੋ ਵਧੀਆ ਵਾ, ਇਹ ਵੀ ਲਾਈਫ ਦਾ ਪਾਰਟ ਹੁੰਦਾ ਵਾ।
ਹੂੰ
ਤੇ ਵਲੌਗ ਨਹੀਂ ਸ਼ੂਟ ਤਾਂ ਨਹੀਂ ਹੋ ਰਿਹਾ ਕਿਉਂਕਿ ਥੋੜੀ ਜਿਹੀ ਇਬਾਦਤ ਨੂੰ cough and cold ਹੈ ਥੋੜਾ ਥੋੜਾ ਜਿਹਾ, ਤੇ ਆਪਾਂ ਫਿਰ ਉਹਨੂੰ ਸਟੀਮ ਵਗੈਰਾ ਦਿੰਨੇ ਆ, ਇਸ ਕਰਕੇ ਸਾਡਾ ਟਾਈਮ ਜਿਹੜਾ ਇਦਾਂ ਹੀ ਮਤਲਬ ਨਿਕਲ ਨਿਕਲ ਜਾਂਦਾ ਵਾ। ਤੇ ਛੋਟੇ ਬੱਚੇ ਦੇ ਨਾਲ ਨਾ ਟਾਈਮ ਦਾ ਪਤਾ ਨਹੀਂ ਚੱਲਦਾ ਹੈਗਾ ਬਿਲਕੁਲ ਵੀ। ਥੋੜੀ ਜਿਹੀ ਵੱਡੀ ਹੋਊਗੀ ਫਿਰ ਥੋੜਾ ਜਿਹਾ ਸਿਸਟਮ ਜਿਹੜਾ ਸੈੱਟ ਹੋ ਜਾਊਗਾ।
ਹੂੰ।
ਤੇ ਬਾਕੀ ਹੁਣ ਸੁੱਤੀ ਹੈ ਗੂੜੀ ਨੀਂਦ।
ਜਾਣਾ ਵੀ ਸੀ ਘੁੰਮਦੇ, ਤਾਂ ਵੀ ਨਹੀਂ ਜਾ ਪਾ ਰਹੇ। ਮੰਮੀ ਵੀ ਬੋਰ ਹੋ ਰਹੇ ਨੇ, ਫਿਰ ਜਾਣਾ ਪਲਾਨ ਬਣਾਇਆ ਹੋਇਆ ਸੀ ਬਸ ਸਾਰਾ ਉਹਦੇ ਕਰਕੇ ਹੀ।
ਹਾਂ, ਤੇ ਬਾਕੀ ਫਿਰ ਅਸੀਂ ਤਾਂ ਇਹ ਨਾ ਵੀ ਇਬਾਦਤ ਜੇ ਨਹੀਂ ਠੀਕ ਹੈਗੀ ਤੇ ਆਪਾਂ ਫਿਰ ਨਹੀਂ ਜਾਵਾਂਗੇ ਕਿਤੇ ਵੀ, ਹਨਾ। ਸਭ ਤੋਂ ਪਹਿਲਾਂ ਹੀ ਇਬਾਦਤ ਸਾਡੇ ਲਈ ਇੰਪੋਰਟੈਂਟ ਆ।
ਹੂੰ
ਤੇ ਜ਼ਿਆਦਾ ਨਹੀਂ ਆ, ਉਹਦਾ ਥੋੜਾ ਹੀ ਆ, ਕਿਉਂਕਿ ਵੈਸੇ ਹੋਣਾ ਤੇ ਨਹੀਂ ਸੀ ਇਹਨੂੰ ਇਬਾਦਤ ਨੂੰ cough and cold, ਕਿਉਂਕਿ ਸਾਰੀ ਸਰਦੀਆਂ ਵੀ ਸਾਡੇ ਨਾਲ ਇੰਜੋਏ ਕਰਦੀ ਰਹੀ, ਘੁੰਮਦੀ ਰਹੀ, ਉਦੋਂ ਕੁਛ ਨਹੀਂ ਹੋਇਆ।
ਹੂੰ।
ਤੇ ਮੈਨੂੰ ਹੋਇਆ ਵਾਇਰਲ, ਤੇ ਮੇਰੇ ਤੋਂ ਮੈਂ ਬੜੀ ਕੋਸ਼ਿਸ਼ ਕੀਤੀ ਕਿ ਇਹਨੂੰ ਨਹੀਂ ਹੋਇਆ, ਬਟ ਹੋ ਹੀ ਗਿਆ ਥੋੜਾ ਥੋੜਾ।
ਦੂਜਾ ਕਿਰਨ ਐਵੇਂ ਹੈ ਨਾ, ਮੌਸਮ ਦਾ ਬਦਲਾਵ ਹੈ,
ਮੌਸਮ ਦਾ ਚੇਂਜਸ, ਹਾਂ ਡਾਕਟਰ ਨੇ ਵੀ ਕਿਹਾ ਚਲੋ ਮੌਸਮ ਚੇਂਜਸ, ਮੈਨੂੰ ਵੀ ਤੰਗ ਕਰਦੀ ਹੈ।
ਆਂਦੀ ਸਰਦੀ ਜਾਂਦੀ ਸਰਦੀ ਤੰਗ ਕਰਦੀ ਹੈ।
ਮੈਨੂੰ ਵੀ ਮੌਸਮ ਚੇਂਜ ਤੋਂ ਜਿੱਦਣ ਇੱਥੇ ਗੜੇ ਪਏ ਸੀ ਉਸ ਤੋਂ ਅਗਲੇ ਦਿਨ ਹੀ ਜਾਂ ਉਸ ਤੋਂ ਅਗਲੇ ਦਿਨ ਮੈਨੂੰ ਥੋੜਾ ਜਿਹਾ ਗਲੇ ਤੋਂ ਹੋਇਆ ਸੀ, ਗਲੇ 'ਚ ਖਰਾਸ਼ ਹੋਣੀ ਸ਼ੁਰੂ ਹੋਈ ਸੀ ਤੇ ਗਲਾ ਹੋਇਆ ਸੀ। ਉਸ ਤੋਂ ਬਾਅਦ ਮੈਨੂੰ ਕੋਲਡ ਹੋ ਗਿਆ ਸੀ 2 ਕੁ ਦਿਨਾਂ ਬਾਅਦ।
ਐਕਚੁਅਲੀ ਤੁਸੀਂ ਉਸ ਦਿਨ ਬਰਫ਼ ਚੱਕੀ ਸੀ ਨਾ ਹੱਥ 'ਚ,
ਹਾਂ, ਪਰ ਉਦੋਂ ਮੈਨੂੰ ਕੋਲਡ ਨਹੀਂ ਹੋਇਆ ਸੀ, ਗਲਾ ਹੋਇਆ ਸੀ ਉਸ ਟਾਈਮ ਤੇ, ਹਨਾ।
ਮਤਲਬ ਸਟਾਰਟ ਹੋ ਗਿਆ ਸੀ ਨਾ।
ਹਾਂ ਚਲੋ, ਕੀ ਕਹਿ ਸਕਦੇ ਹਾਂ, ਜੋ ਹੋਣਾ ਸੀ ਹੋ ਗਿਆ ਵਾਇਰਲ, ਇਹ ਤਾਂ ਕੋਈ ਉਹ ਨਹੀਂ ਹੈਗਾ, ਕੋਈ ਗੱਲ ਨਹੀਂ। ਵਾਇਰਲ ਵੀ ਆਉਂਦੇ ਜਾਂਦੇ ਰਹਿਣੇ, ਇਸ ਤੋਂ ਕੋਈ ਰੋਕ ਨਹੀਂ ਸਕਦਾ ਬੰਦਾ ਲੋਕ ਰਹਿ।
5-6 ਸਾਲ ਤੱਕ ਜਦੋਂ ਤੱਕ ਬੱਚਾ ਹੈ ਨਾ, ਉਹਨੂੰ ਠੰਡ ਤਾਂ ਲੱਗਣੀ ਲੱਗਣੀ ਹੈ ਕਦੇ ਨਾ ਕਦੇ, ਥੋੜੀ ਬਹੁਤੀ ਤਾਂ
ਹਾਂ, ਡਾਕਟਰ ਨੇ ਵੀ ਇਹੋ ਕਿਹਾ ਵੀ ਇਹ ਤਾਂ ਹੁੰਦੇ ਹੀ ਰਹਿੰਦੇ ਬੱਚਿਆਂ ਦੇ, ਕਿਉਂਕਿ ਜੇ ਇਹਨਾਂ ਵੀ ਮਾੜੇ ਮੋਟੇ ਨਾ ਹੋਣ, ਇਹਨਾਂ ਦੀ ਇਮਿਊਨਿਟੀ ਪਤਾ ਕਿੱਦਾਂ ਲੱਗੇ ਆਪਣੀ, ਹਨਾ।
ਇਮਿਊਨਿਟੀ ਹੈਗੀ ਹੈ।
ਹਾਂ ਸਹੀ ਗੱਲ ਆ। ਤੇ ਕੋਈ ਗੱਲ ਨਹੀਂ, ਬਾਕੀ ਮਹਾਰਾਜ ਕਿਰਪਾ ਪੂਰੀ ਰੱਖਦੇ ਨੇ ਥੋੜੀ ਠੀਕ ਹੋ ਜਾਏ ਮੰਮੀ ਸਾਡੀ ਗੁੱਗਲੋ ਜੀ।
ਆ ਛੱਤੀ ਨਜ਼ਾਰੇ ਨਾਲ ਨਿੱਘੀ ਹੋ ਗਏ, ਨਿੱਘੀ ਹੋ ਕੇ ਸਵਾਇਆ।
ਨਿੱਘੀ ਆ, ਨਿੱਘੀ ਆ ਬਿਲਕੁਲ, ਨਿੱਘ ਨੁੱਘ ਦੇ ਕੇ ਇਹਨੂੰ ਤੇ ਇਹਨੂੰ ਸਵਾਤਾ। ਹੁਣ ਸੁੱਤੀ ਹੈ ਕੁੜੀ ਨੀਂਦੇ। ਗਿਫਟ ਦਿੱਤਾ ਸੀ ਸਾਨੂੰ ਫੈਮਿਲੀ ਫਰੈਂਡਸ ਤੋਂ ਹੀ ਆ, ਤੇ ਅਸੀਂ ਇਹਨੂੰ ਨਹੀਂ ਅੱਜ ਮੈਂ ਸ਼ਿੱਪੀ ਬੜੇ ਦਿਨਾਂ ਦਾ ਹੋਇਆ, ਮਤਲਬ ਸਮਾਨ ਨਾ ਇਦਾਂ ਹੁੰਦਾ ਘਰ ਦੇ ਵਿੱਚ, ਮੈਂ ਵੀ ਅਜੇ ਉਸ ਲੈਵਲ ਦੀ ਐਕਟਿਵ ਨਹੀਂ ਹੈਗੀ ਘਰ ਦੇ ਵਿੱਚ ਜਿਸ ਲੈਵਲ ਦੀ ਮੈਂ ਪਹਿਲਾਂ ਹੁੰਦੀ ਸੀ। ਹਰ ਇੱਕ ਚੀਜ਼ ਨੂੰ ਐਕੂਰੇਟ ਕਰਨੀ ਹਨਾ, ਤੇ ਡਾਈਨਿੰਗ ਟੇਬਲ ਤੇ ਕਿੰਨੇ ਦਿਨਾਂ ਦਾ ਪਿਆ ਸੀ, ਮੈਂ ਕਿਹਾ ਅੱਜ ਇਹਨੂੰ ਆਪਾਂ ਥੋੜਾ ਸੈੱਟ ਕਰਦੇ ਆ। ਮੈਂ ਵੀ ਥੋੜਾ ਥੋੜਾ ਖੋਲੀ ਨਹੀਂ ਹੈ।
ਹੋਰ ਬੜੇ ਇਹਦੇ ਟੌਇਜ਼ ਨੇ ਜਿਹੜੇ ਖੋਲੇ ਹੀ ਨਹੀਂ ਗਏ।
ਮੈਂ ਉਹੀ ਕਹਿਣ ਲੱਗੀ, ਉਹੀ ਕਹਿ ਰਹੀ ਸੀ ਸ਼ਿੱਪੀ, ਤੁਸੀਂ ਅਲਮਾਰੀ ਤੇ ਬਾਬਾ ਜੀ ਦੀ ਉੱਧਰ ਰੱਖਦੀ ਨਾ, ਸਟੋਰ ਨੂੰ ਵੀ ਥੋੜਾ ਸੈੱਟ ਕਰਨਾ ਵਾ ਜੀ ਇੱਧਰ, ਕਿਉਂਕਿ ਉਰੇ ਉਰੇ ਜਿਹੜਾ ਸਮਾਨ ਪਿਆ ਜੋ ਵੀ ਉਹਨੂੰ ਥੋੜਾ ਜਿਹਾ।
ਆਪਾਂ ਐਂ ਕਰਦੇ, ਸੁਣੋ ਮੇਰੀ ਗੱਲ, ਮੈਂ ਅੱਜ ਹੀ ਨਾ ਬਾਬਾ ਜੀ ਦਾ ਨਾ ਦੇਖੋ ਉਹ ਜਿਹੜੀ ਮੰਦਿਰ ਹੈ ਉਹ ਤਾਂ ਉੱਪਰ ਰੱਖ ਦਿੱਤੀ ਹੈ, ਠੀਕ ਹੈ, ਚਲੋ ਜਦੋਂ ਤੱਕ ਰੁਮਾਲਾ ਸਾਹਿਬ ਨਹੀਂ ਆਉਂਦੇ ਉਦੋਂ ਤੱਕ ਚਲੋ ਵਿੱਚ ਨਹੀਂ ਰੱਖਦੇ ਆਪਾਂ, ਲੇਕਿਨ ਆਪਾਂ ਥੱਲੇ ਵਾਲਾ ਪੋਰਸ਼ਨ ਤਾਂ ਸੈੱਟ ਕਰੀਏ ਨਾ।
ਹਾਂ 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 ਹਾਂ।
ਗੱਦੇ ਲਿਆਵਾਂ ਮੈਂ,
ਗੱਦੇ
ਗੱਦੇ ਲਿਆਵਾਂ ਕਿ ਮੈਟ ਕੋਈ ਤਲਾਈ ਉਹ ਲਿਆਵਾਂ, ਦਰੀ ਟਾਈਪ ਕੁਛ?
ਨਹੀਂ, ਗੱਦੇ ਠੀਕ ਹੈ ਤੇਰੇ ਥੱਲੇ ਪਰ ਸਰਦੀਆਂ।
ਗੱਦੇ ਠੀਕ ਨੇ, ਗੱਦੇ ਫਿਰ ਫਿਕਸ ਲਾਣੇ ਨੇ ਕਿ?
ਹਾਂ, ਗੱਦਾ ਠੀਕ। ਨਹੀਂ ਨਹੀਂ, ਹਵਾ ਉੱਥੇ ਦੂਜੇ ਜਿਹੜੇ ਮਿਲਦੇ ਆ ਨਾ ਜਿੱਦਾਂ ਉਹ ਟੈਚੀ ਸਟਾਈਲ ਨਾ, ਉਹ ਘਰ ਦੇ ਵਿੱਚ ਵੀ ਯੂਜ਼ੇਬਲ ਹੋ ਜਾਇਆ ਕਰਨਗੇ ਨਾ, ਹੁਣ ਥੋੜੇ ਵੱਧ ਲੈ ਆਵਾਂਗੇ ਹਨਾ ਆਪਾਂ।
ਹਾਂ, ਟੈਚੀ ਸਟਾਈਲ। ਹਾਂ, 6 ਬਾਏ 3 ਦੇ ਨਹੀਂ, 2 3 ਬਾਏ 6 ਦਾ, ਹਾਂ, ਵੱਡੇ ਵੱਡੇ ਫੁੱਲ ਅੱਧੇ ਬੈੱਡ ਜਿੰਨਾ ਲਿਆਉਂਦੇ ਹਾਂ ਦੋ।
ਹਾਂ ਹਾਂ।
ਉਹ ਟੈਚੀ ਵੀ ਬਣ ਜਾਂਦੀ, ਬੈਠਿਆ ਵੀ ਜਾਂਦਾ ਆਰਾਮ ਨਾਲ, ਬੈਠ ਕੇ ਉਹਤੇ ਪਾਠ ਵੀ ਹੋ ਜਾਂਦਾ।
ਹੂੰ।
ਮੇਰੀ ਇੱਕ ਗੱਲ ਆਪਾਂ ਹੋਰ ਕਰ ਸਕਦੇ ਹਾਂ, ਪਹਿਲਾਂ ਉਹ ਥੱਲੇ ਮੈਟ ਵਿਛਾ ਲੈਂਦੇ ਹਾਂ, ਮੈਟ ਦੇ ਉੱਪਰ ਗੱਦੇ ਵਿਛਾਵਾਂਗੇ।
ਮੈਟ ਕਿਹੜਾ ਵਿਛਾਵਾਂਗੇ ਫਿਰ?
ਮੈਟ ਦੇਖ ਲੈਂਦੇ ਹਾਂ, ਕੁਝ ਕਰ ਲੈਂਦੇ ਹਾਂ ਜੁਗਾੜ,
ਚੱਲ ਦੇਖਦੇ ਆ ਫਿਰ।
ਹਨਾ, ਉਹ ਕਰਕੇ ਫਿਰ ਉਸ ਤੋਂ ਬਾਅਦ।
ਚੱਲ ਨਹੀਂ, ਇਦਾਂ ਨਹੀਂ ਕਰਦੇ, ਗੱਦੇ ਵਿਛਾ ਕੇ ਉਹਦੇ ਉੱਤੇ ਕੋਈ ਚਾਦਰ ਵਿਛਾਵਾਂਗੇ ਜਿਹੜੇ ਗੱਦੇ ਦਿਖਣ ਨਾਲ ਬਿਲਕੁਲ ਐ ਬੈੱਡ ਟਾਈਪ ਦਿਖੇ ਸੋਹਣੇ ਤਰੀਕੇ ਨਾਲ, ਸਮਝਿਆ ਨਾ?
ਪਰ ਜੇ ਮੰਨ ਲਓ ਕਿਸੇ ਨੇ ਅੰਦਰ ਸਟੋਰ 'ਚੋਂ ਸਮਾਨ ਕੱਢਣਾ ਹੋਇਆ
ਕਿਹੜਾ?
ਅੰਦਰ ਪਰਦੇ ਦੇ ਬੈਕ ਸਾਈਡ 'ਤੇ, ਫਿਰ ਜੁੱਤੀਆਂ ਜਾਤੀਆਂ ਤੁਹਾਨੂੰ ਪਤਾ ਹੈ, ਜੁੱਤੀ ਤਾਂ ਵੈਸੇ ਵੀ ਅੰਦਰ ਲੈ ਕੇ ਨਹੀਂ ਜਾਣੀ।
ਫਿਰ ਹਾਂ, ਜੁੱਤੀ ਤਾਂ ਜਾਂਦੀ ਨਹੀਂ ਅੰਦਰ ਆਪਣੀ। ਫਿਰ ਆਪਾਂ ਉਹੀ ਗੱਲ ਉਹੀ ਇਦਾਂ ਹੀ ਫਿਕਸ ਨਹੀਂ ਰੱਖਾਂਗੇ ਜਦੋਂ, ਹਾਂ, ਇਦਾਂ ਕਰ ਲਿਆ ਕਰਾਂਗੇ, ਕਿਉਂਕਿ ਫਿਰ ਅੰਦਰ ਸਮਾਨ ਕੱਢਣਾ ਪਿਆ ਕਰਨਾ ਨਾ ਜਦੋਂ ਨੀਡ ਪਈ ਤਾਂ।
ਰਿਮੂਵੇਬਲ। ਥੱਲੇ ਮੈਟ ਨਾ ਲਾ ਦਈਏ ਹਾਫ?
ਨਹੀਂ ਨਹੀਂ, ਰਹਿਣ ਦਿਓ, ਲੋੜ ਨਹੀਂ ਹੈ।
ਨਹੀਂ,
ਤੇ ਬਾਕੀ ਕੋਈ ਨਹੀਂ, ਇਹ ਵੀ ਕੰਮ ਕਰਦੇ ਆ। ਬਸ ਇਹੀ ਦੋਸਤੋ, ਸਾਡੀ ਲਾਈਫ ਇਦਾਂ ਬਿਜ਼ੀ ਆ, ਇਸ ਕਰਕੇ ਅਸੀਂ 2-3 ਦਿਨ ਸਾਡੇ ਨਿਕਲ ਜਾਂਦੇ ਆ, ਅਸੀਂ ਨਹੀਂ ਵਲੋਗ ਬਣਾ ਪਾਉਂਦੇ। ਇਹ ਵੀ ਵਲੋਗ ਜਿਹੜਾ ਅੱਧਾ ਇੱਕ ਦਿਨ ਦਾ ਹੁੰਦਾ ਤੇ ਇੱਕ ਦਿਨ ਦਾ ਨੂੰ ਜੋੜ ਕੇ ਆਪਾਂ ਮਿਕਸ ਕਰਕੇ ਫਿਰ ਪਾ ਦਿੰਨੇ ਆ।
ਬੜਾ ਮਤਲਬ ਸ਼ਡਿਊਲ ਬਹੁਤ ਬਿਜ਼ੀ ਹੋਇਆ ਪਿਆ, ਮੈਂ ਕੰਮ ਵੀ ਕਰਨਾ ਹੁੰਦਾ। ਹੁਣ ਮੈਂ ਆਪਣੇ ਵੱਲ ਕੈਮਰਾ ਤਾਂ ਨਹੀਂ ਮਾਰਿਆ, ਮੇਰਾ ਸਿਰ ਖੁੱਲ੍ਹਿਆ, ਸਿਰ ਨਹਾਤਾ, ਵਾਲ ਖੁੱਲ੍ਹੇ ਨੇ।
ਸਿਰ ਨਹਾਤਾ, ਮੈਂ ਵੀ ਨਹਾਤਾ ਅੱਜ ਸਿਰ, ਮੇਰੇ ਵੀ ਵਾਲ ਬੜੇ ਦਿਨਾਂ ਬਾਅਦ ਸਿਰ ਨਹਾਤਾ ਮੈਂ ਅੱਜ। ਤੇ ਚਲੋ ਮਿਲਦੇ ਆ ਆਪਾਂ ਤੁਹਾਨੂੰ ਕੱਲ ਇੱਕ ਨਵੇਂ ਵਲੋਗ ਨਾਲ। ਬਾਕੀ ਸੱਚ ਹਾਂ, ਵਲੋਗ ਕੋਈ ਗੱਲ ਨਹੀਂ, ਤੁਹਾਨੂੰ ਮਾਰਚ ਦੇ ਮਹੀਨੇ 'ਚ, ਹਾਂ ਮਾਰਚ ਦੇ ਮਹੀਨੇ 'ਚ ਹਾਂ ਰੈਗੂਲਰ ਹੋਵਾਂਗੇ, ਨਾਲੇ ਮੇਰੇ ਪੇਕੇ ਜਾਵਾਂਗੇ।
ਰੈਗੂਲਰ ਹੋਵਾਂਗੇ।
ਤੇ ਜਿਨ੍ਹਾਂ ਨੇ ਮੇਰੇ ਮਤਲਬ ਪੇਕਾ ਫੈਮਿਲੀ ਨੂੰ ਨਹੀਂ ਅਜੇ ਵੇਖਿਆ ਜਾਂ ਜਿਵੇਂ ਵੀ ਹੈ ਨਾ ਨਹੀਂ ਮਿਲੇ, ਤੇ ਆਪਾਂ ਉੱਥੇ ਜਾ ਕੇ ਵਲੋਗ, ਸੋਹਣੇ ਸੋਹਣੇ ਵਲੋਗ ਬਣਾਵਾਂਗੇ, ਘੁੰਮਾਂਗੇ ਫਿਰਾਂਗੇ, ਫਿਰ ਤੁਸੀਂ ਇੰਜੋਏ ਕਰਿਓ, ਠੀਕ ਆ?
ਮਿਲੇ।
ਚਲੋ ਮਿਲਦੇ ਆ ਕੱਲ ਆਪਾਂ ਇੱਕ ਨਵੇਂ ਵਲੋਗ 'ਚ, ਉਦੋਂ ਤੱਕ bye bye.
Bye bye.